ਲਓ ਜੀ, ਅੱਜ ਆਪਾਂ ਇਹੋ ਜੀ ਟਾਇਲ ਤੁਹਾਨੂੰ ਦਿਖਾਉਣੀ ਜਿਹੜੀ 22 ਰੁਪਏ ਫੁੱਟ ਮਿਲ ਜਾਂਦੀ, ਇੱਟਾਂ ਤੋਂ ਵੀ ਸਸਤੀ ਹੈ ਇਹ।
ਫਰੈਸ਼ ਮਾਲ ਹੈ। ਹਾਂ ਹਾਂ, ਕੋਈ ਐ ਨਹੀਂ ਕੰਨੀ ਟੁੱਟੀ ਹੈ ਯੂ ਡੱਬੇ 'ਚ, ਆਪਾਂ ਡੱਬਾ ਤੁਹਾਡੇ ਅੱਗੇ ਖੋਲਿਆ।
ਲਓ ਵੀ, ਜਮਾ।
ਪ੍ਰੋਪਰ ਕੰਪਨੀ ਦੇ ਕੈਪ ਚੜੇ ਹੁੰਦੇ ਡੱਬਿਆਂ ਤੇ, ਸਾਰੇ ਕੈਪ ਚੜੇ ਹੁੰਦੇ ਆ।
ਠੀਕ ਹੈ ਜੀ।
ਨਾ ਗਲੇਜ਼ ਦੇਖੋ ਦੀ ਚੀਜ਼ ਦੇਖੋ।
ਲਓ ਜੀ, ਜਮਾ ਬਾਈ ਕਹਿੰਦਾ ਨਾ ਤਾਂ ਇਹਦੇ ਕੋਰਨਰ ਭੁਰੇ ਆ, ਨਾਲੇ 22 ਰੁਪਏ ਸਕੇਅਰ ਫੁੱਟ ਦੇ ਹਿਸਾਬ ਨਾਲ ਆਪਾਂ ਨੂੰ ਇਹ ਟਾਇਲ ਮਿਲ ਜਾਣੀ।
ਹਾਂ,
ਆਹ ਡਿਜ਼ਾਈਨ ਚੈੱਕ ਕਰੋ ਤੁਸੀਂ, ਕਿੱਡਾ ਸੋਹਣਾ ਹੈ, ਕੋਈ ਬ੍ਰੇਕੇਜ ਨਹੀਂ।
ਨਾਲ ਕੋਈ ਬ੍ਰੇਕੇਜ ਨਹੀਂ ਆਣੀ ਮਾਲ ਦੀ। ਮਾਲ ਦੀ ਮੋਟਾਈ ਦੇਖੋ 12 mm ਹੈ।
ਇਹ ਮਟਾਈ ਦੇਖੋ ਇਹਦੀ ਕਿੰਨੀ ਆ। ਤੇ ਇਹਦੇ ਬਾਈ ਉੱਤੇ ਸਾਧਨ ਸੂਧਨ ਚੜਾਈ ਰੱਖੀ ਆਪਾਂ, ਕੋਈ ਦਿੱਕਤ ਨਹੀਂ ਆਉਂਦੀ।
ਕਿ ਮਰਜ਼ੀ ਚੜਾਏ, ਕੋਈ ਦਿੱਕਤ ਨਹੀਂ ਆਉਂਦੀ, ਕੋਈ ਥੱਲੋਂ ਪੋਲ ਨਾ ਰਵੇ ਤੁਹਾਡੀ ਟਾਇਲ ਨੂੰ, ਕੁਝ ਨਹੀਂ ਹੁੰਦਾ।
ਤੇ ਇਹ ਪ੍ਰਾਈਜ਼ ਕਿੰਨਾ ਹੋਊਗਾ ਬਾਈ ਇਹਦਾ?
ਇਹ 250 ਰੁਪਏ ਡੱਬਾ ਪੈਂਦਾ ਜੀ ਆਪਾਂ ਨੂੰ।
250 ਰੁਪਏ ਡੱਬਾ।
ਹਾਂ, ਇਹ 5 ਪੀਸ ਹੁੰਦੇ, 5 ਪੀਸ ਹੁੰਦੇ ਆ।
ਤੇ ਡੱਬੇ ਦੇ ਵਿੱਚ ਕਿੰਨੀਆਂ ਟਾਈਲਾਂ ਆ ਜਾਣਗੀਆਂ? 5 ਪੀਸ। ਠੀਕ ਹੈ।
ਇਹ ਪੱਥਰ ਲੱਗਿਆ।
ਇਹ ਜਿਵੇਂ ਪੱਥਰ ਲਾਇਆ ਹੁੰਦਾ ਹਨਾ।
ਜੇ ਆਪਾਂ ਨੈਚੁਰਲ ਸਟੋਨ 'ਚ ਜਾਈਏ, ਜਿਹੜਾ ਨੈਚੁਰਲ ਸਟੋਨ ਦਾ ਉਹ 150 ਰੁਪਏ ਫੁੱਟ ਹੁੰਦਾ।
ਹਾਂਜੀ, ਠੀਕ ਹੈ।
ਇਹ ਨਾਰਮਲੀ ਤੁਹਾਨੂੰ 40 ਰੁਪਏ ਫੁੱਟ 'ਚ ਮਿਲ ਜਾਣੀ।
ਇਹ ਇੰਨਾ ਫਰਕ ਕਾਹਤੋਂ ਬਈ ਫਿਰ? ਇਹ 150 ਵਾਲੀ ਤੁਸੀਂ 40 ਰੁਪਏ ਫੁੱਟ 'ਚ ਹੀ ਦੇਈ ਜਾਂਦੇ ਹੋ।
ਉਹ ਨੈਚੁਰਲ ਸਟੋਨ ਆ ਗਿਆ, ਇਹ ਟਾਇਲ 'ਚ ਹੀ ਬਣ ਕੇ ਆ ਗਈ।
ਅੱਛਾ, ਵੀ ਨੈਚੁਰਲ ਸਟੋਨ ਲਵਾਂਗੇ ਉਹ ਆਪਾਂ ਨੂੰ 150 ਰੁਪਏ ਫੁੱਟ ਪਊ।
150 ਰੁਪਏ ਫੁੱਟ ਤੋਂ ਸਟਾਰਟ ਹੁੰਦਾ ਜੀ।
ਠੀਕ ਹੈ,
ਇਹ ਦੂਰੋਂ ਤੁਹਾਨੂੰ ਐਂ ਲੱਗੂ ਨੈਚੁਰਲ ਸਟੋਨ ਹੀ ਲੱਗਿਆ ਹੋਇਆ।
ਵੀ ਇਹ ਸਟੋਨ ਹੀ ਲੱਗਦਾ ਜਿਵੇਂ ਆਹ ਇਹਦੇ ਵੱਟਾਂ ਹੀ ਬਣੀਆਂ, ਇਹ ਵੱਟਾਂ ਹੀ ਬਣੀਆਂ ਹੋਈਆਂ, ਕਲਰ ਨਾਲ ਨਹੀਂ ਬਣਾਇਆ।
ਹਾਂ ਹਾਂ ਹਾਂ,
ਦੇ ਵਿੱਚ ਲਾਉਣ ਵਾਸਤੇ ਜੇ ਆਪਾਂ ਨੂੰ ਵਧੀਆ ਕੁਆਲਿਟੀ ਦਾ ਮਾਰਬਲ ਚਾਹੀਦਾ ਤੇ ਚਾਹੀਦਾ ਵੀ ਸਸਤੇ ਰੇਟਾਂ ਦੇ ਵਿੱਚ ਹੈ, ਟਾਈਲਾਂ ਚਾਹੀਦੀਆਂ ਬਾਥਰੂਮ ਵਾਸਤੇ, ਟਾਈਲਾਂ ਚਾਹੀਦੀਆਂ ਜਾਂ ਕੋਈ ਵੀ ਆਪਾਂ ਨੂੰ ਜਿਵੇਂ ਆਹ ਲੋਕ ਟਾਈਲ ਵੇਖੀ ਜਾਂਦੇ ਆਪਾਂ, ਇਹ ਵੀ ਚਾਹੀਦੀ ਆ। ਇਹ ਸਾਰਾ ਸਮਾਨ ਆਪਾਂ ਨੂੰ ਮਿਲ ਜੂਗਾ ਨਿਊ RK marble Jaito ਦੇ ਵਿੱਚੋਂ। ਤੇ ਅੱਜ ਆਪਾਂ ਇਹਨਾਂ ਦੇ ਗੋਡਾਊਨ ਵਿੱਚ ਪਹੁੰਚੇ ਆ। ਆਪਾਂ ਤੁਹਾਨੂੰ ਦੁਕਾਨ ਵੀ ਦਿਖਾਵਾਂਗੇ, ਸ਼ੋਪ ਵੀ ਦਿਖਾਵਾਂਗੇ ਤੇ ਸਾਰਾ ਮਾਲ ਵੀ ਦਿਖਾਵਾਂਗੇ। ਤੇ ਬਾਈ ਨਾਲ ਕਰਦੇ ਆ ਆਪਾਂ ਗੱਲਬਾਤ ਤੇ ਉਹਨਾਂ ਤੋਂ ਪੁੱਛਦੇ ਆ ਵੀ ਇਹਨਾਂ ਦਾ ਰੇਟ ਕਿੱਥੋਂ ਸਟਾਰਟ ਹੋ ਜਾਂਦਾ ਤੇ ਕਿਹੜਾ ਕਿਹੜਾ ਸਮਾਨ ਇਹਨਾਂ ਕੋਲੇ ਮਿਲ ਜਾਂਦਾ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਐਡਰੈਸ ਤਾਂ ਆਪਾਂ ਦੱਸਤਾ ਜੀ, ਤੇ ਆਪਾਂ ਹੁਣ ਮਾਲ ਦੀ ਗੱਲ ਕਰਦੇ ਆਂ ਵੀ ਆਪਾਂ ਅੱਜ ਕਿਹੜਾ ਕੁਝ ਆਪਣੇ ਦਰਸ਼ਕਾਂ ਨੂੰ ਦਿਖਾਉਣਾ।
ਹਾਂਜੀ, ਆ ਤਾਂ ਹੀ ਤੁਹਾਨੂੰ ਗੋਡਾਊਨ 'ਚ ਲੈ ਕੇ ਆਏ ਜੀ।
ਹਾਂਜੀ
ਅਗਲਾ ਕਹਿੰਦਾ ਉਧਰ ਡਿਸਪਲੇ ਦਿਖਾਈ ਜਾਂਦੇ ਹੋ, ਗੋਡਾਊਨ 'ਚ ਇਹਨਾਂ ਕੋਲ ਮਾਲ ਪਿਆ ਕਿ ਨਹੀਂ ਪਿਆ।
ਹਾਂਜੀ,
ਆ ਤੁਹਾਨੂੰ ਦਿਖਾਉਂਦੇ 2x4 ਦੀ ਜਿਹੜੀ ਆਪਾਂ ਦਿਖਾਉਂਦੇ ਕਲੇ ਸਟੋਨ ਦੀ। ਇਹ ਸਾਰਾ ਮਟੀਰੀਅਲ ਕਲੇ ਸਟੋਨ ਦਾ ਮਾਲ ਹੁੰਦਾ, ਡੱਬੇ ਦੇ ਉੱਤੇ ਸਭ ਕੁਝ ਲਿਖਿਆ ਹੁੰਦਾ ਜੀ ਆਪਣਾ।
ਠੀਕ ਹੈ ਜੀ, ਠੀਕ ਹੈ ਜੀ,
ਇਹ ਸਾਰੀ ਵਿਟਰੀਫਾਈਡ ਟਾਇਲ ਹੁੰਦੀ ਹੈ, ਸਾਰਾ ਕੁਝ ਲਿਖਿਆ ਡੱਬੇ ਤੇ, ਵਿਟਰੀਫਾਈਡ ਟਾਇਲ, ਪ੍ਰੀਮੀਅਮ ਕੁਆਲਿਟੀ ਟਾਇਲ ਹੈ, ਇਹ ਸਾਰਾ ਫਰੈਸ਼ ਮਾਲ।
ਠੀਕ ਹੈ ਜੀ, ਠੀਕ ਹੈ।
ਜਿਹੜੀ ਆਪਣੀ 2x4 ਹੈ, ਜਿਵੇਂ ਆਪਾਂ ਡੱਬਾ ਖੋਲ ਕੇ ਤੁਹਾਨੂੰ ਦਿਖਾਉਂਦੇ ਟਾਇਲ, ਆਹ ਦੇਖੋ ਜਿਵੇਂ ਦਿਖਾਉਂਦੇ ਆਪਾਂ 2x4।
ਲਓ ਜੀ, ਆਪਾਂ ਖੋਲ ਕੇ ਤੁਹਾਨੂੰ ਦਿਖਾਵਾਂਗੇ।
ਹਾਂ, ਆਹ ਸਾਰੇ ਨਵੀਂ ਡਿਜ਼ਾਈਨਿੰਗ ਆਈ ਹੈ, ਡਿਸਪਲੇ 'ਚ ਹਜੇ ਲਾਉਣ ਵਾਲੀ ਡਿਜ਼ਾਈਨਿੰਗ ਹੈ ਸਾਰੀ।
ਠੀਕ ਹੈ, ਇਹ ਡਿਸਪਲੇ ਲਾਈਆਂ ਨਹੀਂ ਆਪਾਂ ਹਜੇ।
ਹਾਂ, ਇਹ ਆਪਾਂ ਨੂੰ 480 ਰੁਪਏ ਡੱਬਾ, 30 ਰੁਪਏ ਫੁੱਟ ਪੈਣੀ ਹੈ ਜੀ।
30 ਰੁਪਏ ਫੁੱਟ ਇਹ ਟਾਇਲ ਪੈ ਜੂ। ਇਹ ਕਿੰਨੇ ਬਾਈ ਕਿੰਨੇ ਦੀ ਟਾਇਲ ਆਪਣੀ?
ਹਾਂ, ਇਹ 2x4 ਦੀ ਟਾਇਲ ਹੈ ਜੀ।
2 ਬਾਈ 4 ਦੀ ਇਹ ਟਾਇਲ ਆ ਮਿੱਤਰੋ।
ਹਾਂ, ਨਾਲ ਬ੍ਰਾਂਡ ਦੀ ਕਲੇ ਸਟੋਨ ਦੀ ਹੈ ਜੀ। ਸਾਰਾ ਮਾਲ ਆਪਣਾ ਕਲੇ ਸਟੋਨ ਦਾ ਹੀ ਆਉਂਦਾ। ਤੁਸੀਂ ਸਾਰੇ ਦੇਖ ਲਓ, ਮਾਲ ਸਾਰਾ ਕਲੇ ਸਟੋਨ ਦਾ।
ਠੀਕ ਆ।
ਹੁਣ ਆਹ ਇੱਕ ਡਿਜ਼ਾਈਨ ਨਵਾਂ ਆਇਆ ਆਪਣਾ, ਆ ਬਹੁਤ ਚੱਲਦਾ, ਬਹੁਤ ਚੱਲਦਾ ਡਿਜ਼ਾਈਨ।
ਅੱਛਾ, ਇਹ ਨਵਾਂ ਡਿਜ਼ਾਈਨ ਇੱਧਰ ਲਿਆਓ।
ਆਹ ਦੇਖੋ ਡਿਜ਼ਾਈਨ,
ਇਹ ਵੀ 2 ਬਾਈ 4 ਦੀ ਆ।
ਇਹ ਸਾਰਾ, ਹਾਂ 2x4 ਦੀ, ਸਾਰਾ ਰੇਸ਼ਾ ਜੁੜਦਾ ਇਹਦਾ। ਜਦੋਂ ਤੁਸੀਂ ਦੋ ਟਾਇਲਾਂ ਜੋੜ ਕੇ ਲਾਉਂਗੇ ਨਾ, ਇਹਦਾ ਸਾਰਾ ਰੇਸ਼ਾ ਜੁੜੂਗਾ।
ਠੀਕ ਹੈ, ਠੀਕ ਹੈ ਜੀ,
ਇਹ ਵੀ ਆਪਾਂ ਨੂੰ 30 ਰੁਪਏ ਫੁੱਟ ਪੈਣੀ ਹੈ ਟਾਇਲ, ਸਾਰੀ ਕਲੇਸਟੋਨ ਕੰਪਨੀ ਦੀ ਟਾਇਲ ਹੈ, ਪ੍ਰੀਮੀਅਮ ਦਾ ਮਾਲ ਹੈ ਸਾਰਾ, ਕੋਈ ਲਾਟ ਵਾਲਾ ਮਾਲ ਨਹੀਂ ਕਿ ਕੱਲ ਨੂੰ ਤੁਹਾਡਾ ਇੱਕ ਦੋ ਡੱਬੇ ਘੱਟ ਗਏ ਤਾਂ ਮਿਲਣੇ ਨਹੀਂ।
ਠੀਕ ਹੈ ਜੀ।
ਤੁਸੀਂ ਚਾਹੇ 6 ਮਹੀਨੇ ਬਾਅਦ ਟਾਇਲ ਮੰਗ ਲਓ, ਤੁਹਾਨੂੰ 6 ਮਹੀਨੇ ਬਾਅਦ ਵੀ ਉਹ ਟਾਇਲ ਤੁਹਾਨੂੰ ਮਿਲ ਜਾਣੀ ਹੈ। ਇਹ ਸਾਰਾ ਮਤਲਬ ਕਿ ਦੇਖ, ਤੁਸੀਂ ਦੇਖੀ ਜਾਓ, ਇਹ ਸਾਰਾ ਦੇਖੋ, ਦੂਰ ਦੂਰ ਤੱਕ ਤੁਹਾਨੂੰ ਕਲੇਸਟੋਨ ਦਾ ਮਾਲ ਦਿਖਣਾ ਹੈ।
ਠੀਕ ਹੈ ਜੀ। ਇਹਦਾ ਰੇਟ ਬਾਈ ਕੀ ਦੱਸਿਆ ਸੀ ਆਪਾਂ?
ਇਹ 30 ਰੁਪਏ ਫੁੱਟ ਦੱਸਿਆ ਜੀ ਤੁਹਾਨੂੰ ਰੇਟ ਇਹਦਾ। ਇਹਦੇ
ਲਓ ਜੀ, 30 ਰੁਪਏ ਫੁੱਟ ਟਾਇਲ ਆ ਤੇ ਇਹ 2 ਬਾਈ 4 ਦੀ ਆ ਹਨਾ।
ਹਾਂਜੀ ਹਾਂਜੀ, ਇਹ ਨਾਲ ਨਾਲ ਤੁਹਾਨੂੰ ਦਿਖਾਉਣਾ ਨਾ ਵੱਡਾ ਸਾਈਜ਼,
ਠੀਕ ਹੈ।
ਅੱਛਾ, ਇਹ ਵੱਡਾ ਸਾਈਜ਼ ਆ ਗਿਆ ਆਪਣਾ।
ਹੁਣ ਆਹ ਸਾਈਜ਼ ਦੇਖੋ, 32 64।
ਲਓ ਜੀ, 32 64 ਦਾ।
ਹਾਂ, ਇਹ 5.25 ਫੁੱਟ ਤਾਂ ਉਹਦੀ ਉਚਾਈ ਹੋ ਗਈ ਨਾਰਮਲੀ ਆਪਾਂ ਦੇਖੀਏ ਤਾਂ ਦੇਖੋ।
ਠੀਕ ਹੈ ਜੀ, 5.25 ਫੁੱਟ ਇਹਦੀ ਉਚਾਈ ਆ।
ਹਾਂ, ਤੇ 32 ਇੰਚ ਚੌੜਾਈ ਹੈ।
ਐ 32 ਇੰਚ ਆ ਤੇ 5.25 ਫੁੱਟ ਉੱਚੀ ਹੈ ਇਹ।
ਹਾਂ, 5.25 ਫੁੱਟ ਉਚਾਈ ਹੈ। ਹਾਂ, ਇਹਦਾ ਰੇਟ ਵੀ ਮਤਲਬ ਤੁਸੀਂ ਸੋਚ ਸਕਦੇ, ਆਪਾਂ ਉਹਦਾ ਰੇਟ ਦੇ ਦਿੰਦੇ।
ਠੀਕ ਹੈ।
ਇਹ ਤੁਹਾਨੂੰ ਸਿਰਫ 30 ਰੁਪਏ ਫੁੱਟ ਪੈਣੀ ਹੈ।
30 ਰੁਪਏ ਫੁੱਟ ਜੀ ਇਹ ਪੈ ਜਾਣੀ ਆਪਾਂ ਨੂੰ।
ਹਾਂ, 32 64 ਦਾ ਵੱਡਾ ਸਾਈਜ਼ 30 ਰੁਪਏ ਤੋਂ ਸ਼ੁਰੂ ਕਰ ਦਿੰਦੇ ਹਾਂ ਆਪਾਂ।
ਠੀਕ ਹੈ ਜੀ।
ਹਾਂ, ਕਲਰ ਵਾਧੂ, ਕਲਰ ਵਾਧੂ ਜੀ, ਇਹਨਾਂ 'ਚ ਕਲਰ ਆਪਸ਼ਨ ਕਿੰਨੀ ਮਰਜ਼ੀ ਲੈ ਲਓ।
ਤੇ ਇਹਦੇ ਵਿੱਚ ਬਾਈ ਕਲਰ ਆਪਸ਼ਨ ਵੀ ਹੋਰ ਮਿਲ ਜਾਣਗੇ ਨਾ ਆਪਣੇ ਕੋਲੇ?
ਇਹ ਸਾਰੀ ਮਤਲਬ ਕਿ 30 ਰੁਪਏ ਫੁੱਟ ਪੈਂਦੀ ਹੈ ਜੀ।
ਠੀਕ ਹੈ।
ਆਹ ਦੇਖੋ, ਗ੍ਰੇ ਪੈਟਰਨ 'ਚ ਆ ਗਿਆ ਇਹ। ਇਹ ਸਾਰਾ ਮਾਲ ਗ੍ਰੇ ਪੈਟਰਨ, ਇਹ ਨਵਾਂ ਹੀ ਮਾਲ ਉਤਰਿਆ ਆਪਣੇ ਕੋਲੇ।
ਠੀਕ ਹੈ। ਠੀਕ ਹੈ ਜੀ।
ਇਹ 32 64 ਦਾ ਮਟੀਰੀਅਲ ਆ ਜਾਂਦਾ ਇਹਦੇ 'ਚ।
ਠੀਕ ਹੈ ਵੀਰੇ, ਠੀਕ ਆ।
ਹਾਂ, ਇਹਦੇ ਨਾਲ ਨਾਲ ਤੁਹਾਨੂੰ ਦਿਖਾ ਦਿੰਦੇ ਜਿਵੇਂ 2x2 ਦਾ ਮਾਲ।
2x2 ਦਾ ਮਾਲ ਵੀ ਆਪਣੇ ਕੋਲੇ ਮਿਲ ਜੂ ਹੈ।
2x2 ਦਾ ਜਿਵੇਂ ਜੇ ਬੰਦੇ ਦਾ ਬਜਟ ਨਹੀਂ ਬਾਈ 30 ਰੁਪਏ ਫੁੱਟ ਲਾਉਣ ਦਾ, ਤੇ ਕੋਈ ਦਰਮਿਆਨਾ ਬੰਦਾ ਵੀ ਹੁੰਦਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਤੇ ਉਹਦੇ ਵਾਸਤੇ ਆਪਾਂ ਉਹਨਾਂ ਨੂੰ ਦੇ ਦਾਂਗੇ 2x2 22 ਰੁਪਏ ਫੁੱਟ 'ਚ।
ਹੂੰ ਹੂੰ ਹਾਂਜੀ ਹਾਂਜੀ। 22 ਰੁਪਏ ਫੁੱਟ ਤੋਂ ਹੀ।
ਹਾਂ, 22 ਰੁਪਏ ਫੁੱਟ 'ਚ ਦੇ ਦਾਂਗੇ ਬਾਈ, ਸਾਰਾ ਮਾਲ ਫਰੈਸ਼ ਮਾਲ ਹੈ।
ਲਓ ਜੀ, ਅੱਜ ਆਪਾਂ ਇਹੋ ਜੀ ਟਾਇਲ ਤੁਹਾਨੂੰ ਦਿਖਾਉਣੀ ਜਿਹੜੀ 22 ਰੁਪਏ ਫੁੱਟ ਮਿਲ ਜਾਂਦੀ, ਇੱਟਾਂ ਤੋਂ ਵੀ ਸਸਤੀ ਹੈ ਇਹ।
ਆਹ ਦੇ, ਹਾਂ, ਕੋਈ ਐ ਨਹੀਂ ਕੰਨੀ ਟੁੱਟੀ ਹੈ ਯੂ ਡੱਬੇ 'ਚ, ਆਪਾਂ ਡੱਬਾ ਤੁਹਾਡੇ ਅੱਗੇ ਖੋਲਿਆ।
ਲਓ ਵੀ ਜਮਾ।
ਪ੍ਰੋਪਰ ਕੰਪਨੀ ਦੇ ਕੈਪ ਚੜੇ ਹੁੰਦੇ ਡੱਬਿਆਂ ਤੇ, ਸਾਰੇ ਕੈਪ ਚੜੇ ਹੁੰਦੇ ਆ।
ਠੀਕ ਹੈ ਜੀ।
ਨਾ ਗਲੇਜ਼ ਦੇਖੋ ਦੀ ਚੀਜ਼ ਦੇਖੋ।
ਲਓ ਜੀ, ਜਮਾ ਬਾਈ ਕਹਿੰਦਾ ਨਾ ਤਾਂ ਇਹਦੇ ਕੋਰਨਰ ਭੁਰੇ ਆ, ਨਾਲੇ 22 ਰੁਪਏ ਸਕੇਅਰ ਫੁੱਟ ਦੇ ਹਿਸਾਬ ਨਾਲ ਆਪਾਂ ਨੂੰ ਇਹ ਟਾਇਲ ਮਿਲ ਜਾਣੀ ਆ।
ਹਾਂ, ਐਸਟਿਕਾ ਦਾ ਮਾਲ ਹੈ ਸਾਰਾ ਜੀ, ਪ੍ਰੀਮੀਅਮ ਦਾ ਮਾਲ ਹੈ ਸਾਰਾ।
ਲਓ ਜੀ, ਇੱਧਰ ਵੀ ਆਪਾਂ ਦਿਖਾ ਦਿੰਦੇ ਤੁਹਾਨੂੰ।
ਹਾਂ, ਇਹ ਵੀ ਤੁਹਾਨੂੰ ਦਿਖਾ ਦਿੰਦੇ ਖੋਲ ਕੇ ਡਿਜ਼ਾਈਨ। ਡਿਜ਼ਾਈਨ ਸਾਰੇ ਨਵੇਂ ਹੈ, ਮਤਲਬ ਕਿ ਤੁਸੀਂ ਕਹੋਗੇ ਹਾਂ ਵੀ ਅੱਜ ਕੱਲ ਦੀ ਲੇਟੈਸਟ ਚੀਜ਼ ਮਿਲੀ ਆਪਾਂ ਨੂੰ। ਪ੍ਰੋਪਰ ਪੈਕਿੰਗ ਆਉਂਦੀ ਹੈ ਟਾਇਲ ਦੀ। ਹਾਂ
ਇਹ ਬਈ ਅੱਡ ਹੀ ਡਿਜ਼ਾਈਨ ਹੈ ਹਨਾ, ਅੱਡ ਹੀ ਕਲਰ ਆ, ਵੱਖਰਾ ਜਿਹਾ ਕਲਰ ਹੈ ਇਹ,
ਹਾਂ, ਇਹ ਡਿਜ਼ਾਈਨ, ਹਾਂ, ਇਹ ਵੀ ਤੁਸੀਂ ਲਾਓਗੇ, ਸਾਰਾ ਜੋੜ ਕੇ ਲਾਓਗੇ, ਸਾਰਾ ਜੁੜ ਕੇ ਲੱਗੂਗਾ ਜੀ ਮਾਲ।
ਜਿਹਨੂੰ ਉਹ ਬਦਾਮੀ ਰੰਗ ਕਹਿ ਦਿੰਦੇ ਆ, ਥੋੜੀ ਥੋੜੀ ਉਹਦੀ ਗ੍ਰੇਸ ਜੀ ਪੈਂਦੀ ਹੈ ਵਿੱਚ।
ਹਾਂ ਹਾਂ, ਇਹ ਵੀ ਸਾਰਾ 22 ਰੁਪਏ ਫੁੱਟ ਚ ਪੈਂਦਾ ਜੀ ਡਿਜ਼ਾਈਨ, ਮਿਲ ਜੂਗਾ।
ਇਹ ਵੀ 22 ਰੁਪਏ ਫੁੱਟ ਆਪਾਂ ਨੂੰ ਮਿਲ ਜੂਗੀ।
ਇੱਕ ਚੀਜ਼ ਹੋਰ ਦੇਖੀ ਹੋਊ ਤੁਸੀਂ ਕਦੇ ਟਾਇਲ ਥਰਮਾਕੋਲ ਡੱਬੇ 'ਚ ਦੇਖੀ ਹੈ?
ਤੇ ਨਹੀਂ ਜੀ, ਆਹ ਥਰਮਾਕੋਲ ਡੱਬੇ ਦੇ ਵਿੱਚ ਟਾਈਲਾਂ ਦੀ ਪੈਕਿੰਗ ਹੈ।
ਟਾਇਲ ਹੀ ਹੈ ਜੀ ਇਹ ਵੀ।
ਠੀਕ ਹੈ, ਇਹ ਆਪਾਂ ਪਹਿਲੀ ਵਾਰ ਦੇਖੀ ਹੈ ਜੀ ਥਰਮਾਕੋਲ ਦੇ ਡੱਬੇ ਦੇ ਵਿੱਚ।
ਇਹ ਹਾਂ, ਇਹਦੇ 'ਚ ਨਾ ਤੁਹਾਨੂੰ ਸਾਰੀ ਸਟੋਨ ਆਈਟਮ ਮਿਲੂਗੀ। ਜਿਵੇਂ ਥਰਮਾਕੋਲ 'ਚ ਇਹ ਸਾਰੀ ਸਟੋਨ ਆਈਟਮ ਹੈ।
ਇਹ ਵੀ ਪ੍ਰੋਟੈਕਸ਼ਨ ਵਾਸਤੇ ਦਿੰਦੇ ਆ ਕਿ ਬਸ ਉਵੇਂ ਪ੍ਰੀਮੀਅਮ ਕੁਆਲਿਟੀ ਦਾ ਕਰਕੇ ਦਿੰਦੇ ਆ?
ਇਹ ਜੀ ਸਾਰਾ ਐਕਸਪੋਰਟ ਮਟੀਰੀਅਲ ਹੁੰਦਾ ਹੈ, ਨਾਲ ਇਹਦੀ ਜਿਹੜੀ ਟਾਇਲ ਹੁੰਦੀ ਹੈ ਬਹੁਤ ਹੈਵੀ ਹੁੰਦੀ ਹੈ। ਇਹ ਡੱਬੇ, ਹਾਂ, ਜਿਵੇਂ ਲੋਕਾਂ ਨੇ ਆਪਣੇ ਐਲੀਵੇਸ਼ਨ ਲਾਣੇ ਆ, ਠੀਕ ਹੈ, ਉਹ ਚੀਜ਼ ਆ ਜਾਂਦੀ ਹੈ।
ਅੱਛਾ, ਹੈਵੀ ਹੋਊਗੀ ਪੂਰੀ।
ਆ ਤੁਸੀਂ ਹੱਥ ਲਾ ਕੇ ਦੇਖੋ, ਪੰਚ ਦੇਖੋ ਹੱਥ ਲਾ ਕੇ,
ਲਓ ਜੀ, ਇਹ ਐਂ ਜਿਵੇਂ ਪੱਥਰ ਲਾਇਆ ਹੁੰਦਾ ਹਨਾ।
ਪੱਥਰ ਲੱਗਿਆ। ਜੇ ਆਪਾਂ ਨੈਚੁਰਲ ਸਟੋਨ 'ਚ ਜਾਈਏ, ਜਿਹੜਾ ਨੈਚੁਰਲ ਸਟੋਨ ਦਾ ਉਹ 150 ਰੁਪਏ ਫੁੱਟ ਹੁੰਦਾ, ਇਹ ਨਾਰਮਲੀ ਤੁਹਾਨੂੰ 40 ਰੁਪਏ ਫੁੱਟ 'ਚ ਮਿਲ ਜਾਣੀ।
ਹਾਂਜੀ, ਠੀਕ ਹੈ। ਇਹ ਇੰਨਾ ਫਰਕ ਕਾਹਤੋਂ ਬਈ ਫਿਰ ਇਹ 150 ਵਾਲੀ ਤੁਸੀਂ 40 ਰੁਪਏ ਫੁੱਟ 'ਚ ਹੀ ਦੇਈ ਜਾਂਦੇ ਹੋ?
ਉਹ ਨੈਚੁਰਲ ਸਟੋਨ ਆ ਗਿਆ, ਇਹ ਟਾਇਲ 'ਚ ਹੀ ਬਣ ਕੇ ਆ ਗਈ।
ਅੱਛਾ, ਵੀ ਨੈਚੁਰਲ ਸਟੋਨ ਲਵਾਂਗੇ ਉਹ ਆਪਾਂ ਨੂੰ 150 ਰੁਪਏ ਫੁੱਟ ਪਊ।
150 ਰੁਪਏ ਫੁੱਟ ਤੋਂ ਸਟਾਰਟ ਹੁੰਦਾ ਜੀ।
ਠੀਕ ਹੈ,
ਇਹ ਦੂਰੋਂ ਤੁਹਾਨੂੰ ਐਂ ਲੱਗੂ ਨੈਚੁਰਲ ਸਟੋਨ ਹੀ ਲੱਗਿਆ ਹੋਇਆ।
ਵੀ ਇਹ ਸਟੋਨ ਹੀ ਲੱਗਦਾ ਜਿਵੇਂ ਆਹ ਇਹਦੇ ਵੱਟਾਂ ਹੀ ਬਣੀਆਂ, ਇਹ ਵੱਟਾਂ ਹੀ ਬਣੀਆਂ ਹੋਈਆਂ, ਕਲਰ ਨਾਲ ਨਹੀਂ ਬਣਾਇਆ ਇਹ ਹਨਾ, ਇਹ ਵੱਟਾਂ ਬਣਾਈਆਂ ਹੋਈਆਂ,
ਹਾਂ ਹਾਂ ਹਾਂ, ਨਹੀਂ ਜੀ ਨਹੀਂ, ਇਹ ਸਾਰਾ ਉਵੇਂ ਹੱਥ ਅਗਲੇ ਨੂੰ ਫੀਲ ਆਊਗੀ ਪੱਥਰ ਹੀ ਲੱਗਿਆ ਹੋਇਆ ਹੈ।
ਪੱਥਰ ਲੱਗਿਆ ਹੋਇਆ ਹੈ।
ਇਹਦਾ ਪਹਿਲੀ ਗੱਲ ਜੋੜ ਹੀ ਨਹੀਂ ਲੱਭਦਾ।
ਇਹ 40 ਰੁਪਏ ਫੁੱਟ ਕਿਹਾ ਜੀ ਤੁਸੀਂ?
ਇਹ 40 ਰੁਪਏ ਫੁੱਟ ਪੈਂਦੀ ਹੈ, ਪ੍ਰੀਮੀਅਮ ਦਾ ਮਾਲ ਹੈ ਸਾਰਾ, ਰੈਗੂਲਰ ਮਟੀਰੀਅਲ ਹੈ ਸਾਰਾ।
ਠੀਕ ਹੈ ਜੀ, 40 ਰੁਪਏ ਫੁੱਟ ਦੇ ਹਿਸਾਬ ਨਾਲ ਆਪਾਂ ਪੱਥਰ ਕਿਹੜੀ ਕਿਹਾ ਸੀ ਤੁਸੀਂ? ਸਟੋਨ ਵਾਲੀ।
ਐਲੀਵੇਸ਼ਨ ਸਟੋਨ ਆਈਟਮ ਆ ਜਾਂਦੀ ਹੈ ਸਾਰੀ।
ਠੀਕ ਹੈ ਜੀ, ਠੀਕ ਹੈ,
ਤੇ ਜੇ ਬੰਦੇ ਨੇ ਕੋਈ ਸਲਾਬ ਕਰਕੇ ਲਾਣੀ ਹੈ ਟਾਇਲ, ਜਿਵੇਂ ਕੋਈ ਸਲਾਬ ਵਗੈਰਾ ਨੂੰ ਲਾਣੀ ਹੈ ਹਨਾ, ਕੋਈ ਡਿੱਗੇ ਡੁੱਗੇ ਚ ਲਾਣੀ ਹੈ, ਕੋਈ ਟੈਂਕੀ ਟੁੰਕੀ ਚ ਲਾਣੀ ਹੈ,
ਠੀਕ ਹੈ। ਸਲਾਬ ਸਲਾਬ ਆਉਂਦੀ ਇੱਥੇ?
ਜਿੱਥੇ ਵੀ ਸਲਾਬ ਆਉਂਦੀ ਹੈ, ਉਹ ਲਾਣੀ।
ਠੀਕ ਆ।
ਇਹ ਮਿਕਸ ਦਾ ਮਾਲ ਮਿਲ ਜਾਣਾ ਆਪਾਂ ਨੂੰ। ਇਹ 80 ਰੁਪਏ ਡੱਬਾ ਪੈਣਾ 12 18 ਦਾ।
12 ਬਾਈ 18 ਦਾ 80 ਰੁਪਏ ਡੱਬਾ।
80 ਰੁਪਏ ਡੱਬਾ, ਹਾਂ।
ਤੇ
ਇਹ ਸਾਰੀ ਮਤਲਬ ਮਿਕਸ ਦਾ ਮਾਲ 9 ਫੁੱਟ ਮਾਲ ਹੁੰਦਾ ਹੈ।
ਕਿੰਨੀਆਂ ਆਉਂਦੀਆਂ ਬਈ ਇਹ ਡੱਬੇ ਦੇ ਵਿੱਚ?
ਇਹ 6 ਪੀਸ ਹੁੰਦਾ ਜੀ ਡੱਬੇ 'ਚ। ਇਹ 9 ਫੁੱਟ ਮਾਲ ਹੁੰਦਾ ਡੱਬੇ 'ਚ।
6 ਪੀਸ।
ਮਤਲਬ ਮਿਕਸ ਦਾ ਮਤਲਬ ਕੋਈ ਦੋ ਦੋ, ਤਿੰਨ ਤਿੰਨ ਡੱਬੇ, ਚਾਰ ਚਾਰ ਡੱਬੇ ਇਦਾਂ ਦਾ ਮਿਲ ਜਾਂਦਾ ਹੈ।
ਮਿਕਸ ਦਾ ਮਤਲਬ ਯਾਨੀ ਕਿ ਵੀ ਇਹ ਅੱਡੋ ਅੱਡ ਡਿਜ਼ਾਈਨ ਹੋਣਗੇ। ਠੀਕ ਹੈ, ਠੀਕ ਹੈ।
ਕੋਈ ਬੰਦਾ ਆ ਜਾਂਦਾ ਯਾਰ ਕਿ ਆਪਾਂ ਉਹੀ ਲਾਣੀ ਹੈ ਟਾਇਲ, ਕਿ ਟਾਈਮ ਪਾਸ ਕਰਨਾ ਇੱਕ ਵਾਰੀ।
ਹਾਂ, ਉਹੀ ਵੀ ਟਾਈਮ ਪਾਸ ਕਰਨਾ, ਜਿੱਥੇ ਸਲਾਬ ਸਲੂਬ ਆਉਂਦੀ ਹੈ ਹਨਾ, ਵੀ ਅਗਲੇ ਨੂੰ ਲਾਉਣੀ ਪੈਂਦੀ ਆ ਉੱਥੇ।
ਹਾਂ ਹਾਂ, ਇਹ ਹੁਣ ਤੁਸੀਂ ਦੇਖੋਗੇ ਆਹ ਸਾਰੀ ਆ ਗਈ 16 ਬਾਈ 16।
ਇਹ 16 ਬਾਈ 16 ਦੀ ਆ।
ਇਹ 16 ਬਾਈ 16 ਹੈਵੀ ਡਿਊਟੀ ਆ ਗਈ, ਜਿੱਥੇ ਬੰਦਿਆਂ ਨੇ ਆਪਦਾ trector ਖੜਾਉਣਾ ਹੈ, ਟਰਾਲੀ ਖੜਾਣੀ ਹੈ, ਸਕੂਟਰੀ ਖੜਾਣੀ ਹੈ, ਕਾਰ ਖੜਾਣੀ ਹੈ, ਉਹ ਚੀਜ਼ ਆ ਗਈ।
ਠੀਕ ਹੈ। ਅੱਛਾ, ਠੀਕ ਆ।
ਇਹ ਹੁਣ ਤੁਹਾਨੂੰ ਡੱਬੇ ਤਾਂ ਖੋਲ ਕੇ ਦਿਖਾਈ ਨਾ ਕਿ ਅਗਲਾ ਕਹਿ ਨਾ ਦੇਵੇ ਯਾਰ ਕਿ ਅੰਦਰ ਕੁਝ ਹੋਰ ਨਾ ਹੋਵੇ ਮਾਲ।
ਅੰਦਰ ਕੁਝ ਹੋਰ ਨਾ ਹੋਵੇ ਹਨਾ।
ਆਹ ਡਿਜ਼ਾਈਨ ਦੇਖੋ,
ਲਓ ਜੀ, ਆਹ ਡਿਜ਼ਾਈਨ ਚੈੱਕ ਕਰੋ ਤੁਸੀਂ ਕਿੱਡਾ ਸੋਹਣਾ ਹੈ, ਕੋਈ ਬ੍ਰੇਕੇਜ ਨਹੀਂ।
ਨਾਲ ਕੋਈ ਬ੍ਰੇਕੇਜ ਨਹੀਂ ਆਣੀ ਮਾਲ ਦੀ। ਮਾਲ ਦੀ ਮੋਟਾਈ ਦੇਖੋ 12 mm ਹੈ।
ਇਹ ਮਟਾਈ ਦੇਖੋ ਇਹਦੀ ਕਿੰਨੀ ਆ। ਤੇ ਇਹਦੇ ਬਾਈ ਉੱਤੇ ਸਾਧਨ ਸੂਧਨ ਚੜਾਈ ਰੱਖੀ ਆਪਾਂ, ਕੋਈ ਦਿੱਕਤ ਨਹੀਂ ਆਉਂਦੀ।
ਕਿ ਮਰਜ਼ੀ ਚੜਾਏ, ਕੋਈ ਕੋਈ ਦਿੱਕਤ ਨਹੀਂ ਆਉਂਦੀ, ਕੋਈ ਥੱਲੋਂ ਪੋਲ ਨਾ ਰਵੇ ਤੁਹਾਡੀ ਟਾਇਲ ਨੂੰ, ਕੁਝ ਨਹੀਂ ਹੁੰਦਾ।
ਤੇ ਇਹ ਪ੍ਰਾਈਜ਼ ਕਿੰਨਾ ਹੋਊਗਾ ਬਾਈ ਇਹਦਾ?
ਇਹ 250 ਰੁਪਏ ਡੱਬਾ ਪੈਂਦਾ ਜੀ ਆਪਾਂ ਨੂੰ।
250 ਰੁਪਏ ਡੱਬਾ।
ਹਾਂ, ਇਹ 5 ਪੀਸ ਹੁੰਦੇ, 5 ਪੀਸ ਹੁੰਦੇ ਆ।
ਤੇ ਡੱਬੇ ਦੇ ਵਿੱਚ ਕਿੰਨੀਆਂ ਟਾਈਲਾਂ ਆ ਜਾਣਗੀਆਂ? 5 ਪੀਸ।
ਇਹ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਹੁਣ ਆਪਾਂ 20 ਬਾਈ 20, ਜਿਵੇਂ 20 ਬਾਈ, ਹਾਂ 20 ਬਾਈ 20 ਦੀ ਟਾਇਲ ਆ ਜਾਂਦੀ ਹੈ ਜੀ।
ਠੀਕ ਹੈ। 20 ਬਾਈ 20 ਦੀ। ਠੀਕ ਹੈ।
ਇਹ ਤੁਹਾਨੂੰ ਦਿਖਾਉਂਦੇ ਆ, ਮੋਟੀ ਟਾਇਲ ਆ ਜਾਂਦੀ ਹੈ, ਉਹਨਾਂ ਨਾਲ ਵੀ ਮੋਟੀ ਆ ਜਾਂਦੀ ਟਾਇਲ।
ਅੱਛਾ, ਇਹ ਉਹਦੇ ਨਾਲੋਂ ਵੀ ਮੋਟੀ ਆ ਜਾਣੀ ਆ।
ਹਾਂ, ਉਹਦੇ ਨਾਲ ਵੀ ਥਿਕਨੈਸ ਵੱਧਦੀ ਜਾਂਦੀ ਹੈ, ਜਿਵੇਂ ਜਿਵੇਂ ਸਾਈਜ਼ ਵਧੀਆ ਹੋਊਗਾ ਉਵੇਂ ਕੰਪਨੀ ਥਿਕਨੈਸ ਵਧਾ ਆਉਂਦੀ ਹੈ ਇਹਦੀ।
ਠੀਕ ਹੈ ਜੀ।
ਇਹ ਐਸਟੀਲਾ ਕੰਪਨੀ ਦਾ ਮਾਲ ਆਪਣੇ ਕੋਲੇ, ਪ੍ਰੀਮੀਅਮ ਦਾ ਮਾਲ ਹੈ, ਰੈਗੂਲਰ। ਆਹ ਦੇ ਪਾਰਕਿੰਗ, ਆਹ ਦੇ,
ਅੱਛਾ, ਇਹ ਵੀ ਪਾਰਕਿੰਗ ਵਾਲੀਆਂ ਹੀ ਆਉਂਦੀਆਂ। ਲਓ ਜੀ, ਆਪਾਂ ਤੁਹਾਨੂੰ ਹੁਣ ਆਹ ਚੀਜ਼ ਦਿਖਾ ਦਿੰਨੇ ਆ। ਇਹ ਉਸ ਤੋਂ ਮੋਟੀ ਹੈ ਟਾਇਲ, ਉਵੇਂ ਵੀ ਲੰਬਾਈ ਚੌੜਾਈ ਵੀ ਜ਼ਿਆਦਾ ਹੈ ਇਹਦੀ ਤੇ ਉਵੇਂ ਵੀ ਮੋਟਾਈ ਆ।
ਆਹ ਦੇ, ਹਾਂ ਟਾਇਲ ਦੀ ਥਿਕਨੈਸ ਦੇਖੋ। ਇਹ ਇਕੱਲੀ ਟਾਇਲ ਹੀ ਤੁਸੀਂ ਐਂ ਲਾ ਲਓ 7 ਕਿਲੋ ਦੀ ਟਾਇਲ ਹੈ।
7 ਕਿਲੋ ਦੀ ਟਾਇਲ ਹੈ। ਇਹਦਾ ਬਾਈ ਰੇਟ ਕੀ ਹੈ ਫਿਰ?
ਇਹ 280 ਰੁਪਏ ਡੱਬਾ ਪੈਂਦਾ ਜੀ।
280 ਰੁਪਏ ਡੱਬਾ, ਤੇ ਇੱਕ ਡੱਬੇ 'ਚ ਤਿੰਨ ਟਾਇਲਾਂ ਆਉਂਦੀਆਂ ਆਪਣੇ।
ਇਹ ਇੱਕ ਡੱਬੇ ਤਿੰਨ ਟਾਇਲਾਂ ਹੁੰਦੀਆਂ, 9 ਫੁੱਟ ਕਵਰੇਜ ਕੱਢਦੀ ਇਹ ਟਾਇਲ ਇਹ।
ਠੀਕ ਹੈ, 9 ਫੁੱਟ ਕੱਢ ਦਿੰਦੀ ਆ ਹਨਾ।
ਹਾਂ ਹਾਂ, ਇਹਦੇ ਨਾਲ ਤੁਹਾਨੂੰ ਦਿਖਾਉਂਦੇ ਹੁਣ 2x2 double charge,
ਠੀਕ ਹੈ ਵੀਰ ਜੀ। double charge, ਯਾਨੀ ਕਿ ਉਹਦੇ ਡਬਲ ਲੇਅਰ ਹੋਊਗਾ ਨਾ।
ਡਬਲ ਲੇਅਰ ਹੁੰਦੀ ਹੈ ਜਿੰਦੇ ਟਾਇਲ 'ਚ।
ਤੇ ਡਬਲ ਲੇਅਰ ਦਾ ਆਪਾਂ ਤੁਹਾਨੂੰ ਫਾਇਦਾ ਦੱਸ ਦਈਏ ਵੀ ਜਿਵੇਂ ਆਮ ਟਾਈਲਾਂ ਆਪਾਂ ਲਵਾਉਣੇ ਆ, ਉਹਦੇ ਨਾਲ ਉਹ ਦੁੱਗਣੀ ਲਾਈਫ ਹੋ ਜੂ ਹਨਾ।
ਹਾਂ ਹਾਂ, ਉਹ ਨਾਲ ਮਤਲਬ ਕਿ ਉਹਦੀ ਲੇਅਰ ਡਬਲ ਡਬਲ ਹੁੰਦੀ ਹੈ। ਤੁਹਾਨੂੰ ਦਿਖਾਉਣਾ ਇੱਕ ਮਿੰਟ ਜੀ।
ਲਓ ਜੀ, ਹੁਣ ਆਪਾਂ ਤੁਹਾਨੂੰ ਡਬਲ ਲੇਅਰ ਵਾਲੀ ਟਾਇਲ ਵੀ ਦਿਖਾ ਦਿੰਦੇ ਆ। ਕੋਈ ਮਰਜ਼ੀ ਟਾਇਲ ਲੈਣੀ, ਤੁਹਾਨੂੰ ਹਰੇਕ ਪ੍ਰਕਾਰ ਦੀ ਵੈਰਾਈਟੀ ਹੈ ਜਿਹੜੀ ਇਹਨਾਂ ਕੋਲੋਂ ਮਿਲ ਜਾਣੀ ਆ।
ਨਾਲ ਮਾਲ ਵੀ ਸਾਰਾ ਪ੍ਰੀਮੀਅਮ ਕੁਆਲਿਟੀ ਦਾ ਮਿਲ ਜੂ।
ਤੇ ਬਾਜ਼ਾਰ ਨਾਲੋਂ ਬਾਈ ਕਹਿੰਦਾ ਰੇਟ ਘੱਟ ਹੈ, ਤੁਸੀਂ ਆਪ ਬਾਜ਼ਾਰ ਟਰਾਈ ਮਾਰ ਕੇ ਆਓ, ਇੱਥੋਂ ਹੀ ਟਰਾਈ ਮਾਰ ਕੇ ਜਾਓ, ਬਾਜ਼ਾਰ 'ਚ ਵੀ ਟਰਾਈ ਮਾਰ ਕੇ ਆਓ।
ਹੂੰ ਹੂੰ ਬਹੁਤ ਫਰਕ ਮਿਲੂਗਾ ਜੀ ਤੁਹਾਨੂੰ।
ਬਾਕੀ
ਜੇ ਸਾਡੀ ਪਰਚੀ 50,000 ਦੀ ਬਣਦੀ ਹੈ ਤੇ ਬਾਜ਼ਾਰ ਤੁਹਾਨੂੰ 65-70,000 ਦੀ ਪਰਚੀ ਬਣੂ ਤੁਹਾਡੀ।
ਹਾਂਜੀ, ਠੀਕ ਹੈ ਜੀ, ਇੰਨਾ ਫਰਕ ਬਾਈ ਕਹਿੰਦਾ ਸਿੱਧਾ ਹੈ।
ਆਹ ਲਓ, ਆਹ ਡਬਲ ਲੇਅਰ ਨਵਾਂ ਡਿਜ਼ਾਈਨ ਹੈ ਜਮਾਂ ਲੇਅਰ।
ਡਬਲ ਲੇਅਰ ਆ, ਲੇਅਰ ਹੁਣ ਤੁਸੀਂ ਦੇਖ ਸਕਦੇ ਹੋ। ਆਹ ਵੇਖੋ, ਆਪਾਂ ਤੁਹਾਨੂੰ ਦਿਖਾਉਣੇ ਕੋਲੇ ਕਰਕੇ। ਆਹ ਡਬਲ ਲੇਅਰ ਹੁੰਦੀ ਆ, ਦੋ ਲੇਅਰਾਂ ਹੁੰਦੀਆਂ, ਇਹਦੀ ਮਜ਼ਬੂਤੀ ਡਬਲ ਹੋ ਜਾਂਦੀ ਆ।
ਡਬਲ ਹੋ ਜਾਂਦੀ ਹੈ।
ਬਾਈ ਇਹਦਾ ਰੇਟ ਕੀ ਆ ਫਿਰ?
ਇਹ ਆਪਾਂ ਨੂੰ 425 ਰੁਪਏ ਡੱਬਾ ਪੈਣਾ ਜੀ।
425 ਰੁਪਏ ਦਾ ਡੱਬਾ, ਤੇ ਡੱਬੇ ਦੇ ਵਿੱਚ 4 ਪੀਸ ਹੋਣਗੇ।
ਡੱਬਾ 4 ਪੀਸ ਹੁੰਦੇ ਜੀ ਡੱਬੇ 'ਚ ਇਹ। ਇਹ 425 ਰੁਪਏ ਡੱਬਾ ਪੈ ਜਾਂਦਾ।
ਠੀਕ ਹੈ ਜੀ, ਓਕੇ ਜੀ।
ਤੇ ਆਪਣੇ ਕੋਲ ਜਿਵੇਂ ਰੋਫ ਕੰਪਨੀ ਦਾ ਐਡੈਸਿਵ ਚੱਲਦਾ, ਜਿਹਨਾਂ ਟਾਈਲਾਂ ਲੱਗਦੀਆਂ ਰੋਫ ਕੰਪਨੀ ਦਾ, ਉਹ ਵੀ ਮਿਲ ਜੂਗਾ।
ਹੂੰ ਹੂੰ ਠੀਕ ਹੈ ਜੀ।
ਉਹ ਵੀ ਮਤਲਬ ਬਾਜ਼ਾਰ ਨਾਲੋਂ ਬਹੁਤ ਘੱਟ ਰੇਟਾਂ ਤੇ, ਮੈਂ 250 ਰੁਪਏ ਗੱਟਾ ਦੇ ਦਾਂਗਾ ਰੋਫ ਕੰਪਨੀ ਦਾ, ਕਿਤੇ ਮਰਜ਼ੀ ਵਾਲਾ ਟਰਾਈ ਮਾਰ।
250 ਰੁਪਏ ਦਾ ਗੱਟਾ।
ਹਾਂ, ਰੋਫ ਬ੍ਰਾਂਡ ਦਾ, ਪਿਡਲਾਈਟ ਦਾ ਹੈ।
ਤੇ ਉਹ ਕਿੰਨਾ ਕੁ ਮਾਲ ਕਿੰਨਾ ਕੁ ਹੁੰਦਾ ਬਈ ਉਹਦੇ ਵਿੱਚ?
20 ਕਿਲੋ ਦਾ ਪੈਕਿੰਗ ਹੁੰਦੀ ਜੀ ਉਹ।
20 ਕਿਲੋ ਦੀ ਪੈਕਿੰਗ ਹੁੰਦੀ।
ਹਾਂ, ਜਿਵੇਂ ਇਹ ਡੂਰਾਵਰਡ ਦਾ ਪਿਆ ਆਪਣੇ ਕੋਲੇ।
ਠੀਕ ਹੈ ਜੀ।
ਇਹ ਵੀ 250 ਰੁਪਏ ਗੱਟਾ ਦੇ ਦਾਂਗੇ।
ਇਹ ਵੀ 250 ਦਾ ਗੱਟਾ ਦੇ ਦਾਂਗੇ। ਤੇ ਦੂਜਾ ਤੁਸੀਂ ਕਿਹੜਾ ਕਿਹਾ ਸੀ?
ਆਪਣਾ ਉਹਦਾ ਰੋਫ ਦਾ ਹੀ।
ਰੋਫ ਦਾ, ਉਹ ਵੀ ਉਹ ਵੀ 250 ਰੁਪਏ ਗੱਟਾ ਮਿਲ ਠੀਕ ਹੈ ਜੀ।
ਪਿਡਲਾਈਟ ਕੰਪਨੀ ਦਾ। 250 ਰੁਪਏ ਗੱਟਾ ਪੈ ਜੂਗਾ ਜੀ ਸਾਰਾ। ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਤੁਹਾਨੂੰ ਕੁਆਲਿਟੀ ਦਿਖਾ ਦਾਂਗੇ, ਵੈਰਾਈਟੀ ਦਿਖਾ ਦਾਂਗੇ, ਕਿੰਨੀ ਮਰਜ਼ੀ ਵੈਰਾਈਟੀ ਲੈ ਲਓ।
ਠੀਕ ਹੈ ਜੀ।
ਇਹਨਾਂ ਨਾਲ ਤੁਹਾਨੂੰ ਮਾਰਬਲ ਵੀ ਮਿਲ ਜੂ ਆਪਣੇ ਤੋਂ, ਜੇ ਮਾਰਬਲ ਚਾਹੀਦਾ ਮਾਰਬਲ ਵੀ ਮਿਲ ਜੂਗਾ।
ਠੀਕ ਹੈ ਜੀ। ਲਓ ਜੀ, ਆਪਾਂ ਤੁਹਾਨੂੰ ਟਾਇਲਾਂ ਦੇ ਵੱਖ-ਵੱਖ ਨਮੂਨੇ ਦਿਖਾਤੇ ਆ, ਡਿਜ਼ਾਈਨ ਦਿਖਾਤੇ ਆ, ਰੇਟ ਵੀ ਦੱਸਤੇ ਆ। ਬਾਈ ਜੀ, ਇੱਕ ਵਾਰੀ ਐਡਰੈਸ ਦੱਸ ਦਿਓ ਤੇ ਨੰਬਰ ਦੱਸ ਦਿਓ ਆਪਣਾ ਵੀ, ਜੇ ਕੋਈ ਬੰਦੇ ਨੇ ਇੱਥੇ ਆਉਣਾ ਹੋਵੇ ਤਾਂ।
ਆਪਣੀ ਸ਼ੋਪ ਦਾ ਨਾਮ ਹੈ ਨਿਊ ਆਰਕੇ ਮਾਰਬਲ।
ਹਾਂਜੀ।
ਜੈਤੋ ਮੰਡੀ। ਜੇ ਤੁਸੀਂ ਆਣਾ ਬਠਿੰਡਾ ਰੋਡ ਤੇ ਆਣਾ ਹੈ, ਬਿਆਸ ਵਾਲਾ ਅੱਡਾ ਟੱਪ ਕੇ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡੇ ਮਤਲਬ ਕਿ ਮੋਬਾਈਲ ਤੇ ਦੇ ਰਹੀ ਨੰਬਰ ਦੇ ਦਿਓ ਆਪਣੇ ਕੰਟੈਕਟ ਨੰਬਰ।
ਹਾਂਜੀ।
ਤੇ ਜੇ ਤੁਹਾਨੂੰ ਨਹੀਂ ਮਿਲੇ ਤਾਂ ਲੋਕੇਸ਼ਨ ਮੰਗਾ ਸਕਦੇ ਤੁਸੀਂ, ਅਸੀਂ ਲੋਕੇਸ਼ਨ ਸੈਂਡ ਕਰ ਹਾਂ।
ਲੋਕੇਸ਼ਨ ਵੀ ਸੈਂਡ ਹੋ ਜੂਗੀ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ। ਹੁਣ ਮਿਲਦੇ ਹਾਂ ਆਪਾਂ ਕਿਸੇ ਇਹੋ ਜਿਹੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।